ਕਾਂਗਰਸ ਦਾ ਇਤਿਹਾਸ ਹੈ, ਕਹਿ ਰਹੇ ਕਿ ਕਾਂਗਰਸ ਨੂੰ ਦੂਜੀ ਪਾਰਟੀਆਂ ਨੇ ਹਰਾਉਂਦੀ ਹੈ, ਕਹਿ ਰਹੇ ਕਾਂਗਰਸ ਹੀ ਕਾਂਗਰਸ ਨੂੰ ਹਰਾਉਂਦੀ ਹੈ।
ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਜਦੋਂ ਇਹ 4 ਮਹੀਨੇ ਲਈ ਬਣੇ, 4-5 ਮਹੀਨੇ ਲਈ ਬਣੇ ਨੇ ਮੁੱਖ ਮੰਤਰੀ, ਸਾਨੂੰ ਤਾਂ ਇਹਨਾਂ ਸੌਣ ਨਹੀਂ ਦਿੱਤਾ।
ਤੇ ਕਾਂਗਰਸ ਦੇ ਲੀਡਰ ਜੀਪੀ ਸਾਹਿਬ ਇਹ ਕਹਿ ਰਹੇ ਆ ਕਿ ਲੋਕ ਸਭਾ ਸੀਟ ਨੂੰ ਲੈ ਕੇ ਇਹ ਹੋਇਆ, ਕਿਉਂਕਿ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਸੀਟ ਨੂੰ ਲੈ ਕੇ ਲਗਾਤਾਰ ਤੁਹਾਡਾ ਸਰਵੇ 'ਚ ਵੀ ਨਾਂ ਅੱਗੇ ਆ ਰਿਹਾ, ਤਾਂ ਕਹਿ ਰਹੇ ਕਿ ਲੋਕ ਸਭਾ ਸੀਟ ਨੂੰ ਲੈ ਕੇ ਇਹ ਵੱਡਾ ਸਟੈਪ ਲਿੱਤਾ ਗਿਆ। ਕਾਂਗਰਸ ਪਾਰਟੀ ਦਾ ਗ੍ਰਾਫ ਲੋਕ ਸਭਾ ਦੇ ਵਿੱਚ ਕਿੱਥੇ ਦੇਖਦੇ ਹੋ?
ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਮਾੜਾ ਹਾਲ ਹੈ।
ਕਾਂਗਰਸ ਦੇ ਸੀਨੀਅਰ ਲੀਡਰ ਕਾਂਗਰਸ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਗੁਰਪ੍ਰੀਤ ਜੀ.ਪੀ. ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਵੱਡੇ ਕਾਰਨ ਕੀ ਸਮਝਦੇ ਹੋ? ਸਭ ਤੋਂ ਵੱਡੇ ਤਿੰਨ ਕਾਰਨ ਕੀ ਨੇ ਕਾਂਗਰਸ ਨੂੰ ਛੱਡਣ ਦੇ?
ਸਭ ਤੋਂ ਵੱਡੇ ਕਾਰਨ ਇਹ ਹੈ ਵੀ ਇਹ ਪਾਰਟੀ 'ਚ ਡਿਸਪਲਿਨ ਨਹੀਂ ਗਾ, ਇਹ ਕਾਰਨ ਹੈ। ਦੂਜਾ ਕੰਮ ਇਹ ਹੈ ਵੀ ਮੈਂ ਹਰ ਰੋਜ਼ ਗਰਾਸ ਰੂਟ 'ਤੇ ਰਹਿੰਦਾ, ਹਰ ਰੋਜ਼ ਕੰਮ ਕਰਦਾ, ਅਤੇ ਜੇ ਲੋਕ ਨੇ ਹੈਲਥ ਅਤੇ ਐਜੂਕੇਸ਼ਨ, ਉਹ ਤੋਂ ਲੋਕ ਬਹੁਤ ਖੁਸ਼ ਹੈ। ਅਤੇ ਬਾਕੀ ਜਿਹੜੇ ਪਿੰਡਾਂ 'ਚ ਜਿਵੇਂ ਅੱਜ ਜ਼ੀਰੋ ਬਿੱਲ ਆ ਰਿਹਾ, ਸਪੋਜ਼ ਕਰੋ ਇੱਕ ਪਿੰਡ 'ਚ 500 ਘਰ ਹੈ ਤਾਂ 400 ਘਰ ਦਾ ਵੀ ਜਿਹੜੇ ਬਹੁਤ ਜ਼ਿਆਦਾ ਲੋੜਵੰਦ ਹੈ, ਉਹਨਾਂ ਨੂੰ ਵਾਕਈ ਇਹ ਚੀਜ਼ ਦਾ ਬੈਨੀਫਿਟ ਮਿਲ ਰਿਹਾ। ਅਤੇ ਅੱਜ ਉਹ ਇਹ ਖੁਸ਼ ਨੇ ਗਰਾਸ ਰੂਟ 'ਤੇ। ਲੋਕੀ ਦੂਜੀ ਮਰਜ਼ੀ ਕਈ ਵਾਰੀ ਕਹਿੰਦੇ ਐਂਟੀ ਸਰਕਾਰ ਤੋਂ ਵੀ ਲੋਕੀ ਗੱਲਾਂ ਕਰਦੇ ਹੁੰਦੇ ਆ, ਪਰ ਸਹੀ ਮਾਇਨਿਆਂ 'ਚ ਅੱਜ ਜਿਹੜੀ ਆਮ ਪਾਰਟੀ ਹੈ, ਆਮ ਪਾਰਟੀ ਪੰਜਾਬ 'ਚ ਬਹੁਤ ਜ਼ਿਆਦਾ ਹੈਵੀ ਹੈ।
ਪਰ ਕਾਂਗਰਸ ਪਾਰਟੀ ਦਾ ਕੁਝ ਹੋਰ ਹੀ ਕਹਿੰਦੀ ਹੈ, ਬੀਤੇ ਦਿਨ ਤੱਕ ਤੁਸੀਂ ਵੀ ਆਮ ਆਦਮੀ ਪਾਰਟੀ ਦੀ ਨਿਖੇਧੀ ਕਰਦੇ ਰਹੇ।
ਨਹੀਂ, ਮੈਂ ਨਹੀਂ ਕੀਤੀ, ਮੈਂ ਕਦੇ ਵੀ ਨਿਖੇਧੀ ਨਹੀਂ ਕੀਤੀ, ਮੈਂ ਕਦੇ ਵੀ ਆਮ ਪਾਰਟੀ ਦੀ ਨਿਖੇਧੀ ਨਹੀਂ ਕੀਤੀ। 2 ਸਾਲ ਹੋ ਗਏ, 2 ਸਾਲ 'ਚ ਕੋਈ ਇੱਦਾਂ ਦਾ ਬਿਆਨ ਨਹੀਂ ਆਇਆ ਮੈਂ ਸਰਕਾਰ ਦੇ ਖਿਲਾਫ ਬੋਲਿਆ।
ਇੰਨਾ ਵੱਡਾ ਸਟੈਪ ਕਿਉਂ ਲਿਆ, ਇਹਦੇ ਪਿੱਛੇ ਕਾਰਨ ਕੀ ਨੇ?
ਕਾਰਨ ਬਸ ਡਿਸਪਲਿਨ, ਜਿਹੜਾ ਸਾਡੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਅੱਜ ਦੇਖਦੇ ਵੀ ਦੂਜਾ ਬੰਦਾ ਕਿਵੇਂ ਜਿੱਤ ਰਿਹਾ, ਦੂਜਾ ਕਿਵੇਂ ਜਿੱਤ ਰਿਹਾ, ਉਹਨੂੰ ਅੱਜ ਹਰਾਉਣ ਦੀਆਂ ਕੋਸ਼ਿਸ਼ ਕੀਤੀਆਂ, ਤਾਂ ਹੀ ਅੱਜ ਪਾਰਟੀ ਦਾ ਬਹੁਤ ਬਦਲ।
ਕਹਿੰਦੇ ਕਿ ਕਾਂਗਰਸ ਦਾ ਇਤਿਹਾਸ ਹੈ, ਕਹਿ ਰਹੇ ਕਿ ਕਾਂਗਰਸ ਨੂੰ ਦੂਜੀ ਪਾਰਟੀਆਂ ਨੇ ਹਰਾਉਂਦੀ ਹੈ, ਕਹਿ ਰਹੇ ਕਾਂਗਰਸ ਹੀ ਕਾਂਗਰਸ ਨੂੰ ਹਰਾਉਂਦੀ ਹੈ। ਲੱਗਦਾ ਕਿ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਹ ਹੋਣ ਵਾਲਾ?
ਇਹ ਹੋਊਗਾ ਜੀ, ਇਹਨੂੰ ਰੁਕ ਨਹੀਂ ਸਕਦੇ ਕਿਉਂਕਿ ਆਦਤਾਂ ਇਹਨਾਂ ਦੀਆਂ ਹੈਗੀਆਂ ਨੇ।
ਧੜੇਬਾਜ਼ੀ ਦੀ ਕਾਫੀ ਗੱਲ ਹੁੰਦੀ ਹੈ।
ਧੜੇਬਾਜ਼ੀ ਦੀ
ਤੁਸੀਂ ਸਾਬਕਾ ਮੁੱਖ ਮੰਤਰੀ ਦੀ ਗੱਲ ਵੀ ਕਰ ਰਹੇ ਸੀ, ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਨਾਲ ਕੀ ਤੁਹਾਡਾ ਬਿਹੇਵ ਹੈਗਾ ਤੇ ਤੁਹਾਨੂੰ ਕੀ ਲੱਗਾ ਕਿ ਪਰਸਨਲੀ ਤੌਰ ਤੇ?
ਇਹ ਹੈ ਜੀ, ਮੈਂ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਜਦੋਂ ਇਹ 4 ਮਹੀਨੇ ਲਈ ਬਣੇ, 4-5 ਮਹੀਨੇ ਲਈ ਬਣੇ ਨੇ ਮੁੱਖ ਮੰਤਰੀ, ਸਾਨੂੰ ਤਾਂ ਇਹਨਾਂ ਸੌਣ ਨਹੀਂ ਦਿੱਤਾ। ਇੰਟਰਫੇਸ ਇੰਨੀ ਹੋ ਗਈ, ਕਦੇ ਕੋਈ ਵੀਡੀਓ, ਕੋਈ ਆਪਣੇ ਕੋਈ ਪਰਿਵਾਰ ਦਾ ਕਦੇ ਮੁੰਡਾ ਕਰ ਰਿਹਾ, ਕਦੇ ਵਾਈਫ ਟੈਲੀਫੋਨ ਕਰ ਰਹੀ ਹੈ, ਕਦੇ ਉਹਦਾ ਮਤਲਬ ਪਰਿਵਾਰ ਦੀ ਇੰਨੀ ਇੰਟਰਫੇਰੈਂਸ ਹੋ ਗਈ ਅਤੇ ਦਿਲ ਤੱਕ ਜਿੱਥੇ ਬੰਦਾ ਯਾਰ ਰਾਜਾ ਹੁੰਦਾ ਆਪਦੇ ਹਲਕੇ ਦਾ। ਫਿਰ ਉਹ 4-5 ਮਹੀਨੇ 'ਚ ਮੈਨੂੰ ਚੀਜ਼ ਦਿਖੀ ਨਹੀਂ, ਮੇਰੇ ਗਨਮੈਨ ਵਾਪਸ ਲੈ ਲਏ, ਸਾਰਾ ਕੁਝ ਮੈਨੂੰ ਸਿਕਿਉਰਿਟੀ ਵਾਪਸ ਲੈ ਲਈ ਸੀ। ਮੈਂ ਕਾਂਗਰਸ ਦੇ ਜਿਹੜੇ ਲੀਡਰ ਸਾਹਿਬ ਸੀ ਉਹਨਾਂ ਨੂੰ ਬੇਨਤੀ ਕੀਤੀ, ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਪਰ ਤੁਹਾਡੇ ਕਾਂਗਰਸ ਦੇ ਲੀਡਰ ਜੀਪੀ ਸਾਹਿਬ ਇਹ ਕਹਿ ਰਹੇ ਆ ਕਿ ਲੋਕ ਸਭਾ ਸੀਟ ਨੂੰ ਲੈ ਕੇ ਇਹ ਹੋਇਆ, ਕਿਉਂਕਿ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਸੀਟ ਨੂੰ ਲੈ ਕੇ ਲਗਾਤਾਰ ਤੁਹਾਡਾ ਸਰਵੇ 'ਚ ਵੀ ਨਾਂ ਅੱਗੇ ਆ ਰਿਹਾ, ਤਾਂ ਕਹਿ ਰਹੇ ਕਿ ਲੋਕ ਸਭਾ ਸੀਟ ਨੂੰ ਲੈ ਕੇ ਇਹ ਵੱਡਾ ਸਟੈਪ ਲਿੱਤਾ ਗਿਆ।
ਉਹ ਨਹੀਂ ਜੀ, ਲੋਕ ਸਭਾ ਨਹੀਂ, ਨਹੀਂ, ਹਾਂ, ਸਰਵੇ 'ਚ ਗੱਲ ਇਹ ਹੈ ਜੀ, 9-4 ਸਰਵੇ ਹੋਏ ਆ, 9 ਕਾਂਸੀ ਸਰਵੇ ਹੋਏ ਆ, ਅਤੇ ਸਰਵੇ ਵੇਖ ਕੇ ਜਿਹੜੀ ਜਦੋਂ ਪਾਰਟੀ ਪੰਜਾਬ 'ਚ ਰੂਲ ਕਰ ਰਹੀ ਹੈ ਤਾਂ ਤਾਕਤ 'ਚ ਹੈ, ਉਹਨੂੰ ਪਤਾ ਹੁੰਦਾ ਇਹ ਪਤਾ ਹੁੰਦਾ ਵੀ ਕਿਹੜਾ ਕਿਹੜਾ ਸਾਡਾ ਕੈਂਡੀਡੇਟ ਹੋ ਸਕਦਾ, ਕਿਹੜਾ ਬੰਦਾ ਫਿੱਟ ਹੈ, ਕਿਹੜਾ ਬੰਦਾ ਨਾਲ ਲੈ ਕੇ ਚੱਲ ਸਕਦਾ।
ਅੱਜ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਗੱਲਬਾਤ ਹੋਈ ਹੈ ਤੇ ਚਰਚਾ ਕਰਦੇ ਵੀ ਤੁਸੀਂ ਨਜ਼ਰ ਆਏ ਕਿ ਕਾਂਗਰਸ ਪਾਰਟੀ ਦੇ ਹੋਰ ਲੀਡਰ ਵੀ ਜਲਦੀ ਕਾਂਗਰਸ ਦਾ ਸਾਥ ਛੱਡ।
ਉਹ ਤਾਂ ਇਹ ਮੈਂ ਨਹੀਂ ਕਹਿ ਸਕਦਾ ਗੱਲ, ਪਤਾ ਨਹੀਂ ਇਹਨਾਂ ਦੇ ਕੋਈ ਗੱਲਬਾਤ ਚੱਲਦੀ ਹੋਣੀ ਹੈ, ਜਿਹੜੇ ਬੰਦੇ ਇਸ਼ਕ ਹੈ ਉਹ ਆ ਵੀ ਸਕਦੇ ਨੇ।
ਮੁੱਖ ਮੰਤਰੀ ਸਾਹਿਬ ਨੇ ਦੱਸੀ ਹੈ ਗੱਲ ਇਹ?
ਨਹੀਂ ਨਹੀਂ ਜੀ, ਵੈਸੇ ਗੱਲਾਂ ਜਿਵੇਂ ਤੁਹਾਨੂੰ ਪਤਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਐਵੇਂ ਹੀ ਲੋਕ ਗੱਲ ਕਰਦੇ ਆ।
ਤੁਹਾਡੇ ਵੀ ਸਾਥੀ ਨੇ ਕਾਂਗਰਸ ਦੇ ਵਿੱਚ, ਤੁਸੀਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਹੋਣੀ ਹੈ।
ਨਹੀਂ, ਹਲੇ ਮੇਰੀ ਕਿਸੇ ਨਾਲ ਗੱਲਬਾਤ ਨਹੀਂ ਹੋਈ। ਹਾਲੇ ਤਾਂ ਮੈਂ ਆਪਣੇ ਸਾਥੀ ਜਿਹੜੇ ਮੇਰੇ ਹਲਕੇ ਦੇ ਸੀ, ਕੌਂਸਲ ਦੇ ਪ੍ਰਧਾਨ, ਸਾਡੇ MC ਸਾਹਿਬਾਨ, ਸਾਡੇ ਬਲਾਕ ਸੰਮਤੀ ਮੈਂਬਰ, ਸਰਪੰਚ ਸਾਹਿਬ, ਸਾਡੇ MC ਸਾਹਿਬ, ਜਿੰਨੇ ਵੀ ਸਾਡੇ ਸੀਗੇ ਆਏ ਟੀਮ। ਹਾਲੇ ਐਕਚੁਅਲੀ ਕੀ ਆ, ਅੱਜ ਰਾਤ ਦਾ ਹੀ ਸੁਨੇਹਾ ਸੀਗਾ, ਨਹੀਂ ਤਾਂ ਮੈਂ ਤਾਂ ਘੱਟੋ ਘੱਟ 5000 ਬੰਦਾ ਲੈ ਕੇ ਆਉਂਦਾ ਇੱਥੇ, ਠੀਕ ਹੈ ਨਾ।
ਠੀਕ ਹੈ।
ਤੇ ਅੱਜ ਲੋਕੀ ਇਹ ਨਹੀਂ ਵੀ ਉਹ ਅੱਜ ਸਾਰੀਆਂ ਪਾਰਟੀਆਂ ਦੇ ਲੋਕ ਮੇਰੇ ਕੋਲ ਆਉਣਾ ਚਾਹੁੰਦੇ ਆ, ਕਿਉਂਕਿ ਮੈਂ ਹਰ ਇੱਕ ਦੇ ਜਾਂਦਾ, ਹਰ ਇੱਕ ਦੇ ਜਾਈਦਾ ਤੇ ਇੱਕ ਮੈਨੂੰ ਖੁਸ਼ੀ ਵੀ ਹੁੰਦੀ ਹੈ ਕੰਮ ਕਰਕੇ ਵੀ ਆਪਾਂ ਯਾਰ ਗਰੀਬ ਦਾ ਕੰਮ ਕਰੀ ਜਿਵੇਂ।
ਕਾਂਗਰਸ ਪਾਰਟੀ ਦਾ ਗ੍ਰਾਫ ਲੋਕ ਸਭਾ ਦੇ ਵਿੱਚ ਕਿੱਥੇ ਦੇਖਦੇ ਹੋ?
ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਮਾੜਾ ਹਾਲ ਰਹੂਗਾ।
ਜੀਪੀ ਸਾਹਿਬ, ਇੱਕ ਤਰਫ ਇੰਡੀਆ ਅਲਾਇੰਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਘੇਰਦੀ ਰਹੀ ਹੈ, ਕਹਿ ਰਹੇ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਇਕੱਠੀ ਹੋ ਚੁੱਕੀ ਹੈ, ਤਾਂ ਲੱਗਦਾ ਨਹੀਂ ਕਿ ਹੁਣ ਤਾਂ ਇੰਡੀਆ ਅਲਾਇੰਸ ਹਾਈ ਕਮਾਂਡ ਵੱਲੋਂ ਹੋ ਕਰ ਦਿੱਤਾ ਗਿਆ, ਤਾਂ ਫਿਰ ਵੀ ਲੰਬਾ ਵੱਡਾ ਸਟੈਪ ਲੈਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ?
ਵੱਡਾ ਸਟੈਪ ਕੀਤਾ, ਚਲੋ ਕਈ ਪਾਸੇ ਆਪਣੇ ਆਮ ਪਾਰਟੀ ਨੇ ਗੱਠਜੋੜ ਕੀਤਾ, ਕਾਂਗਰਸ ਨਾਲ ਹਰਿਆਣਾ 'ਚ ਵੀ ਕੀਤਾ, ਦਿੱਲੀ 'ਚ ਵੀ ਕੀਤਾ। ਚਲੋ ਹਰ ਪਾਰਟੀ ਦਾ ਹੁੰਦਾ ਵੀ ਮੈਂ ਕੁਛ ਨਾ ਕੁਛ ਆਪਣੀ ਸੀਟਾਂ ਵਧਾਵਾਂ, ਆਪਣੀ ਗੌਰਮੈਂਟ 'ਚ ਆਵਾਂ, ਠੀਕ ਹੈ ਨਾ। ਹੁਣ ਪਤਾ ਨਹੀਂ ਆਉਣ ਵਾਲੇ ਟਾਈਮ 'ਚ ਕੀ ਹੋਣਾ।
ਅਗਰ ਤੁਹਾਡੇ ਸਾਹਮਣੇ ਚੰਨੀ ਸਾਬਕਾ ਮੁੱਖ ਮੰਤਰੀ ਚੋਣ ਲੜਦੇ ਨੇ ਤਾਂ ਫੁੱਲ ਕੌਨਫੀਡੈਂਸ ਹੈਗਾ?
ਮੈਂ ਕਹਿੰਦਾ ਬਿਲਕੁਲ ਸਵਾਦ ਆ ਜਾਊਗਾ, ਉਹ ਲੜੇ ਆ ਕੇ ਤੇ ਹਰਾ ਕੇ ਭੇਜਾਂਗੇ ਇੱਥੋਂ।
ਚੈਲੰਜ ਕਰ ਰਹੇ ਹੋ?
ਚੈਲੰਜ ਕਰ ਰਹੇ ਹਾਂ,
ਸਿੱਧਾ ਕੈਮਰੇ 'ਚ ਦੇਖ ਕੇ ਇੱਕ ਵਾਰੀ ਚੈਲੰਜ।
ਬਿਲਕੁਲ ਪੂਰਾ ਚੈਲੰਜ ਹੈ, ਮੇਰੇ ਖਿਲਾਫ ਆਊਗਾ, ਮੈਨੂੰ ਹਰਾ ਕੇ ਭੇਜਾਂਗਾ।
ਹਰਾ ਕੇ ਭੇਜੋਗੇ। ਤੇ ਆਖਰੀ ਸਵਾਲ ਹੈ ਮੇਰਾ ਜੀਪੀ ਸਾਹਿਬ, ਹੁਣ ਸੀਐਮ ਕਹਿੰਦੇ ਨੇ ਕਿ 13-0, ਕਾਂਗਰਸ ਕਹਿੰਦੀ ਹੈ ਅਸੀਂ ਵੀ 13-0, 13 ਸੀਟਾਂ ਲੜਾਂਗੇ, 13 ਸੀਟਾਂ ਜਿੱਤਾਂਗੇ। ਬੀਜੇਪੀ ਵੀ ਦਾਅਵਾ ਕਰ ਰਹੀ ਹੈ, ਕਹਿ ਰਹੇ ਕਿ ਬੀਜੇਪੀ ਦੀ ਸੀਟਾਂ ਜਿਹੜੀਆਂ ਨੇ 5 ਸੀਟਾਂ ਤੋਂ ਬੀਜੇਪੀ ਲੜ ਸਕਦੀ ਹੈ, 8 ਸੀਟਾਂ ਤੋਂ ਕਹਿ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਲੜ ਸਕਦੀ ਹੈ, ਕਹਿ ਰਹੇ ਕਿ ਜਲਦੀ ਅਲਾਇੰਸ ਦੀ ਅਨਾਉਂਸਮੈਂਟ ਹੋ ਸਕਦੀ ਹੈ। ਫਿਰ ਲੱਗਦਾ ਨਹੀਂ ਕਿ ਉਹ ਵੀ ਕੈਂਡੀਡੇਟ ਸਟਰੋਂਗ ਆਣਗੇ ਬੀਜੇਪੀ ਤੇ ਅਕਾਲੀ ਦਲ ਦੇ?
ਜਿਹੜਾ ਤਾਂ ਜੀ ਅੱਜ ਦਾ ਸਰਵੇ ਆ, ਪਤਾ ਨਹੀਂ ਕੱਲ੍ਹ ਨੂੰ ਕੀ ਹੋਵੇ। ਅੱਜ 13-0 ਹੀ ਹੈ,
ਆਮ ਆਦਮੀ ਪਾਰਟੀ 13, ਕਾਂਗਰਸ ਮਤਲਬ ਇੰਨਾ ਗ੍ਰਾਫ ਥੱਲੇ ਡਿੱਗ ਚੁੱਕਿਆ ਗਿਆ।
ਅੱਜ 13-0 ਹੀ ਹੈ। ਜਿਹੜੇ ਲੀਡਰ ਨੁਕਤਾਚੀਨੀਆਂ ਕਰਦੇ ਉਹਨੂੰ ਪੁੱਛੋ ਵੀ ਹਲਕੇ 'ਚ ਕਦੇ ਜਾਂਦੇ ਆ, ਕਦੇ ਗੇੜਾ ਮਾਰਦੇ ਆ। ਅੱਜ ਘੱਟੋ ਘੱਟ 45 ਹਲਕੇ ਦੇ ਕਰੀਬ ਪਏ ਆ ਪੰਜਾਬ 'ਚ ਕਾਂਗਰਸ ਦੇ, ਜਿੱਥੇ ਕੋਈ ਲੀਡਰ ਨਹੀਂਗਾ।
ਪਰ ਰਾਜਾ ਵੜਿੰਗ ਤਾਂ ਕਹਿ ਰਹੇ ਯੁਵਾ ਨੇਤਾ ਸੀਗੇ।
ਉਹ ਚਲੋ ਮਿਹਨਤ ਕਰ ਰਿਹਾ, ਰਾਜਾ ਵੜਿੰਗ ਮਿਹਨਤ ਕਰ ਰਿਹਾ, ਪਰ ਗਰਾਸ ਰੂਟ ਤੇ ਲੀਡਰ ਹੀ ਨਾ ਮਿਹਨਤ ਕਰ ਰਹੇ। ਰਾਜਾ ਵੜਿੰਗ ਸਾਰੀ 45 ਦੇ 45 ਥੋੜ੍ਹੀ ਲੜ ਸਕਦਾ।
ਚੰਨੀ ਤੋਂ ਇਲਾਵਾ ਹੋਰ ਵੀ ਕੋਈ ਨਾਂ ਹੈਗਾ ਜਿਹੜਾ ਤੁਹਾਨੂੰ ਲੱਗਦਾ ਕਿ ਹਾਂ ਪਾਰਟੀ ਨੂੰ ਅੰਦਰੇ ਖਾਤੇ ਕਿਤੇ ਨਾ ਕਿਤੇ ਨੁਕਸਾਨ ਕਰ ਰਿਹਾ?
ਨਹੀਂ ਜੀ, ਬਣਦੀ ਹੋਣੀ ਕਿਸੇ ਦੀ, ਇੱਕ ਦੂਜੇ ਦੀ ਬਣਦੀ ਹੋਣੀ ਕਿਸੇ ਦੀ।
ਕਿੰਨੇ ਧੜੇ ਆ ਅੱਜ ਕਾਂਗਰਸ ਦੇ ਵਿੱਚ?
ਮੈਂ
ਅੱਜ ਕਾਂਗਰਸ ਦੇ ਵਿੱਚ ਕਿੰਨੇ ਧੜੇ ਨੇ?
ਸਾਰੇ ਧੜੇ ਹੀ ਆ।
ਤੇ ਗੁਰਪ੍ਰੀਤ ਜੀ.ਪੀ. ਸਾਡੇ ਨਾਲ ਸੀਗੇ ਤੇ ਕਾਂਗਰਸ ਉਹਨਾਂ ਨੇ ਛੱਡੀ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਕਾਂਗਰਸ ਦਾ ਵੱਡਾ ਚਿਹਰਾ ਰਹਿ ਚੁੱਕੇ ਨੇ, ਵਿਧਾਇਕ ਵੀ ਰਹਿ ਚੁੱਕੇ ਨੇ ਤੇ ਕਹਿ ਰਹੇ ਕਿ ਅਗਰ ਅੱਜ ਕਾਂਗਰਸ ਚੋਣ ਲੜਦੀ ਹੈ ਲੋਕ ਸਭਾ ਸੀਟਾਂ ਤੇ, ਤੇ ਕਹਿ ਰਹੇ ਕਿ 13-0 ਹੀ ਆਣੇ ਆ। ਆਮ ਆਦਮੀ ਪਾਰਟੀ 13 ਸੀਟਾਂ ਜਿੱਤਦੀ ਨਜ਼ਰ ਆ ਰਹੀ ਹੈ ਤੇ ਕਾਂਗਰਸ ਕਹਿ ਰਿਹਾ ਕਿ ਇੱਕ ਵੀ ਪਾਰਟੀ, ਇੱਕ ਵੀ ਲੋਕ ਸਭਾ ਦੀ ਸੀਟ ਜਿਹੜੀ ਹੈ ਉਹ ਜਿੱਤਦੀ ਨਜ਼ਰ ਨਹੀਂ ਆ ਰਹੀ। ਇਹ ਕਹਿਣਾ ਹੈ ਗੁਰਪ੍ਰੀਤ ਜੀ.ਪੀ. ਦਾ। ਕਹਿ ਰਹੇ ਕਿ ਧੜੇਬਾਜ਼ੀ ਬਹੁਤ ਹੈ, ਕਹਿ ਰਹੇ ਕਿ ਪਰਸਨਲੀ ਹਾਰਮ ਜਿਹੜਾ ਇਸ ਪਾਰਟੀ ਦੇ ਵਿੱਚ ਲੀਡਰਾਂ ਨੂੰ ਕੀਤਾ ਜਾ ਰਿਹਾ। ਪਰ ਦੇਖਣਾ ਇਹ ਹੋਵੇਗਾ ਕਿ ਆਖਰ ਹੁਣ ਆਮ ਆਦਮੀ ਪਾਰਟੀ ਵੀ ਪੂਰੀ ਤਰ੍ਹਾਂ ਦੇ ਨਾਲ ਚੋਣ ਮੈਦਾਨ ਦੇ ਵਿੱਚ ਹੈਗੀ ਹੈ, ਕਾਂਗਰਸ ਪਾਰਟੀ ਵੀ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਦੇ ਚੋਣਾਂ ਨੂੰ ਲੈ ਕੇ ਸਰਗਰਮੀਆਂ ਕਿੱਦਾਂ ਵੱਧਦੀਆਂ ਦਿਖਾਈ ਦਿੰਦੀਆਂ ਨੇ। ਇਹ ਕਾਂਗਰਸੀ ਲੀਡਰ ਨੂੰ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਜਸਵੰਤ ਦੇ ਨਾਲ My Punjabi TV, Chandigarh.